ਤੁਹਾਡਾ ਕੇਜਰੀਵਾਲ ਜਿਹੜਾ ਤੁਹਾਡਾ ਭਾਪਾ ਹੈ, ਕੇਜਰੀਵਾਲ ਤੁਹਾਡਾ ਭਾਪਾ ਕੀ ਬਿਆਨ ਦੇ ਰਿਹਾ ਆ ਕਿ ਮੈਂ ਜੀ ਸਾਰੇ ਆਪਣਾ ਦਿੱਲੀ ਦੇ ਘਰਾਂ ਦੇ ਵਿੱਚੋਂ, ਸਾਰੇ ਦਿੱਲੀ ਦੇ ਵਿੱਚੋਂ ਘਰਾਂ ਜਾ ਕੇ ਮੈਂ ਰਾਸ਼ਨ ਇਕੱਠਾ ਕਰੂੰ। ਪੰਜਾਬ ਲਈ ਰਾਸ਼ਨ ਇਕੱਠਾ ਕਰੇਂਗਾ ਤੂੰ? 3.5 ਸਾਲ ਹੋ ਗਏ, ਉਦੋਂ ਕਿਉਂ ਨਹੀਂ ਗ੍ਰਿਫਤਾਰ ਕੀਤਾ? ਅੱਜ ਜੇਕਰ ਉਹਦੇ ਤੋਂ ਪਰਚਾ ਤਾਂ ਉਦੋਂ ਦੇ ਕੀਤਾ ਹੋਇਆ, ਉਹ ਤਾਂ ਉਦੋਂ ਦੀ ਜਿਹੜੀ ਗੱਲ ਚੱਲ ਰਹੀ ਹੈ, ਜਿਹੜੇ ਮੀਡੀਆ ਦੇ ਵਿੱਚ ਉਦੋਂ ਦੀ ਹੀ ਜਿਹੜੀ ਗੱਲ ਚੱਲ ਰਹੀ ਹੈ, ਫਿਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ? ਅੱਜ ਜੇ ਉਹ ਬੰਦਾ ਬੋਲਿਆ, ਜੇ ਹੁਣ ਵੀ ਨਾ ਬੰਦਾ ਉਹ ਬੋਲਦਾ, ਹੁਣ ਵੀ ਉਹਦੇ ਕੋਈ ਕਾਰਵਾਈ ਨਹੀਂ ਸੀ ਹੋਣੀ। ਹੁਣ ਕਿਹੜਾ ਉਹਤੇ ਕੋਈ ਕਾਰਵਾਈ ਹੋਣੀ ਸੀ? ਲੈ ਤੂੰ ਮੇਰੀ ਗੱਲ ਸੁਣ ਲਓ, ਅੱਜ ਸਰਕਾਰ ਨਾਲ ਗੱਲ ਕਰ ਲਓ, ਅੱਜ ਬੰਦਾ ਚੁੱਪ ਕਰ ਜੇ, ਕੱਲ ਨੂੰ ਬੰਦਾ ਬਾਹਰ। ਤੁਸੀਂ ਇਹ ਚੀਜ਼ ਸੋਚੋ ਵੀ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇਗੇ, ਆਪਾਂ ਮਾਨਸਾ ਵਾਲਾ ਜਿਹੜਾ MLA ਸੀਗਾ ਸਿੰਗਲਾ, ਉਹਦੇ ਉੱਪਰ ਕਿੱਡੀ ਵੱਡੀ ਜਿਹੜੀ ਕਿ ਕਾਰਵਾਈ ਕਰਾਂ, ਕਹਿੰਦੇ ਕਾਰਵਾਈ ਕਰ ਰਿਹਾ, ਕਾਰਵਾਈ ਕਰ ਰਿਹਾ, ਬਾਅਦ ਚ ਉਹਦੀ ਕਾਰਵਾਈ ਕਿੱਧਰ ਗਈ? ਅਨੇਕਾਂ MLA ਨੇਗੇ, ਇਹਨਾਂ ਦਾ ਇੱਕ ਹੋਰ ਸੀਗਾ ਆਪਣਾ ਬਲਕਾਰ ਸਿੰਘ ਸੀਗਾ, ਅਨੇਕਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਜਿਹੜੀਆਂ ਵਾਇਰਲ ਹੋਈਆਂ, ਉਹਨਾਂ ਦੇ ਉੱਪਰ ਫਿਰ ਧਾਰਾ 376 ਦਾ ਜਿਹੜਾ ਉਹਨਾਂ ਦੇ ਉੱਪਰ ਕਾਹਤੋਂ ਨਹੀਂ ਧਾਰਾ 376 ਲੱਗੀ? ਉਹਨਾਂ ਦੇ ਉੱਪਰ ਕਿਉਂ ਨਹੀਂ ਬਲਾਤਕਾਰ ਦਾ ਪਰਚਾ ਪਾਇਆ ਗਿਆ ਜੀ? ਅੱਜ ਹੀ ਕਿਉਂ ਪਾਇਆ ਗਿਆ? ਇਹ ਸਮਝਣ ਵਾਲੀ ਗੱਲ ਆ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਅਨੇਕਾਂ ਜਿਹੜੇ ਇਹਨਾਂ ਦੇ MLA ਜਿਹੜੇ ਕਿ ਦਾਗੀ ਨੇਗੇ, ਉਹਨਾਂ ਉੱਪਰ ਫਿਰ ਕਿਉਂ ਨਹੀਂ ਕਾਰਵਾਈਆਂ ਹੋ ਰਹੀਆਂ? ਮੈਂ ਤਾਂ ਇਹ ਇਹਨਾਂ ਦੇ ਸਾਰੇ ਦੇ ਸਾਰੇ MLA ਨੂੰ ਇੱਕੋ ਹੀ ਗੱਲ ਕਹਿ ਰਿਹਾ ਵੀ ਜੇਕਰ ਤੁਹਾਡੇ ਜਿਹੜੇ ਝਾੜੂ ਵਾਲੇ MLA, ਤੁਸੀਂ ਧਿਆਨ ਨਾਲ ਗੱਲ ਸੁਣ ਲਓ, ਜੁੱਤੀਆਂ ਤੁਹਾਡੇ ਐਡੀਆਂ ਵੱਡੀਆਂ ਪੈਣਗੀਆਂ ਜੇ ਤੁਸੀਂ ਪੰਜਾਬ ਨਾਲ ਨਾ ਖੜੇ। ਪਠਾਨ ਮਾਜਰਾ ਤਾਂ ਨਾ ਚੱਕ ਲਿਆ, ਤਾਂ ਜੇਲ੍ਹ ਕੱਟਿਆ ਆਊਗਾ, ਉਹਦਾ ਜੇਲ੍ਹ ਕੱਟਿਆ ਹੋਊਗਾ, ਕੋਈ ਚੱਕਰ ਨਹੀਂ, ਪਰ ਉਹਨੂੰ ਲੋਕਾਂ ਦੇ ਦਿਲਾਂ ਦੇ ਵਿੱਚ ਉਹਦੀ ਜਿਹੜੀ ਗੱਲਬਾਤ ਬਹੁਤ ਵੱਡੀ ਪਹੁੰਚ ਰਹੀ ਆ ਵੀ ਯਾਰ ਜਿਵੇਂ ਮਰਜ਼ੀ ਸੀਗਾ ਬੰਦਾ, ਇੱਕ ਬੰਦਾ ਤਾਂ ਉਹਨਾਂ ਦੇ ਵਿੱਚੋਂ ਪੈਰ ਅੜਾ ਕੇ ਸਰਕਾਰ ਲਈ ਖੜਿਆ, ਲੋਕਾਂ ਨਾਲ ਖੜਿਆ, ਸਰਕਾਰ ਦੇ ਖਿਲਾਫ ਬੋਲਿਆ। ਪਰ ਜਿਹੜਾ ਇਹ ਚੀਜ਼ ਸਾਡੇ ਲੋਕਾਂ ਨੂੰ ਸੋਚਣ ਵਾਲੀ ਆ ਵੀ ਗੱਲ ਵੀ ਅਸੀਂ ਜਿਹੜਾ ਇਹਨਾਂ ਦੇ ਕਿੰਨੇ MLA ਦਾਗੀ ਨੇਗੇ, ਜਮਾ ਲੁੱਟੀ ਮਾਰੀ ਜਾਓ, ਪੰਜਾਬ ਨੂੰ ਲੁੱਟੀ ਕਸੁੱਟੀ ਜਾਓ, ਕੋਈ ਫਰਕ ਨਹੀਂ ਪੈਂਦਾ। ਬਸ ਤੁਸੀਂ ਜਿਹੜਾ ਦਿੱਲੀ ਦੇ ਵਿਰੁੱਧ, ਜਿਹੜਾ ਸਰਕਾਰ ਦੇ ਵਿਰੁੱਧ ਨਹੀਂ ਬੋਲਣਾ। ਦੂਜੇ MLA ਦਾ ਕੰਮ ਇਹ ਚੱਲਿਆ ਹੋਇਆ ਇਹਨਾਂ ਦਾ, ਸਾਰੇ ਜਿਹੜੇ MLA ਨੇ ਕੰਮ ਇਹਨਾਂ ਦਾ ਇਹ ਚੱਲਿਆ ਹੋਇਆ ਵੀ ਲੁੱਟੀ ਚਲੋ ਤੁਸੀਂ। ਇਹਨਾਂ ਨੂੰ ਇਕੱਠੇ ਕਰਕੇ ਕੇਜਰੀਵਾਲ ਸਾਰਿਆਂ ਨੂੰ ਬਿਠਾ ਲੈਂਦਾ, ਕੇਜਰੀਵਾਲ ਇਕੱਠੇ ਕਰਕੇ ਕੀ ਕਰਦਾ, ਅੰਦਰ ਇਹਨਾਂ ਨੂੰ ਉਡਾ ਲੈਂਦਾ ਸਾਰਿਆਂ ਨੂੰ, ਅੰਦਰ ਉਡਾ ਕੇ ਕੀ ਕਰਦਾ ਵੀ ਤੁਸੀਂ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਓ, ਮੈਂ ਜਿਵੇਂ ਚਾਹਣਾ ਤੁਸੀਂ ਉਵੇਂ ਮੇਰੀ ਗੱਲਬਾਤ ਕਰਨੀ ਆ, ਤੁਸੀਂ ਮੈਥੋਂ ਜੋ ਮੈਂ ਗੱਲ ਕਹੂੰ ਉਸ ਗੱਲ ਦੇ ਖਿਲਾਫ ਨਹੀਂ ਬੋਲਣਾ। ਇਹ ਜਿਹੜਾ ਕੰਮ ਚੱਲਿਆ ਹੋਇਆ ਇਹਨਾਂ ਦੇ ਇੱਕ ਵੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ MLA ਦੀ ਕਿ ਕੋਈ ਡਟ ਕੇ ਪੰਜਾਬ ਦੀ, ਖੜ ਕੇ ਪੰਜਾਬ ਦੀ ਕੋਈ ਗੱਲ ਕਰ ਲੇ, ਕਿਸੇ ਦੇ ਵਿੱਚ ਜ਼ਰੂਰਤ ਨਹੀਂ ਹੈਗੀ। ਇਹ ਇਕੱਲੀ ਅਸੀਂ ਇਹ ਆਮ ਆਦਮੀ ਪਾਰਟੀ ਨੂੰ ਨਾ ਰੋਵੋ, ਅੱਗੇ ਕਾਂਗਰਸ ਵੀ ਆ ਰਹੀ ਹੈ, ਆਪਾਂ ਨੂੰ ਸਾਰੀਆਂ ਪਾਰਟੀਆਂ ਬਾਰੇ ਸੋਚਣਾ ਪੈਣਾ ਵੀ ਜਿਹੜੀ ਸਾਡੀ ਦਿੱਲੀ ਦੀ ਰਾਜਨੀਤੀ ਜਿਹੜੀ ਵੀ ਸਾਡੀ ਚੱਲੂ, ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਹ ਗੱਲ ਆਪਣੇ ਦਿਮਾਗ ਦੇ ਵਿੱਚ ਧਿਆਨ ਨਾਲ ਆਪਣੇ ਦਿਮਾਗ ਦੇ ਵਿੱਚ ਗੱਲ ਫਿੱਟ ਕਰ ਲਓ। ਸਾਡੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਅਫਗਾਨਿਸਤਾਨ ਦੇ ਵਿੱਚ ਭੁਚਾਲ ਤਾਂ ਪ੍ਰਧਾਨ ਮੰਤਰੀ ਪਹਿਲਾਂ ਬੋਲ ਪਏ, ਰਾਤ ਕਿਤੇ ਜਾ ਕੇ ਮੁੱਖ ਮੰਤਰੀ ਨਾਲ ਗੱਲ ਕਰੀ ਆ, ਪਰ ਪੰਜਾਬ ਦੇ ਜਿਹੜੇ 12 ਜ਼ਿਲ੍ਹੇ ਡੁੱਬ ਗਏ ਉਹਨਾਂ ਬਾਰੇ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ। ਇੱਥੇ ਸਾਡੇ ਚਿੱਠੀਆਂ ਲਿਖੀ ਜਾਂਦੇ ਨੇ ਜੀ, 60,000 ਕਰੋੜ ਰੁਪਇਆ ਸਾਨੂੰ ਜਾਰੀ ਕਰੋ, 60,000 ਰੁਪਇਆ ਸਾਨੂੰ ਜਾਰੀ ਕਰੋ, 60,000 ਕਰੋੜ ਰੁਪਇਆ ਸਾਨੂੰ ਜਾਰੀ ਕਰੋ, ਇੱਥੇ ਚਿੱਠੀਆਂ ਲਿਖੀ ਜਾਂਦੇ ਨੇਗੇ। ਇਸ ਕਰਕੇ ਮੈਂ ਉਹਨਾਂ ਦੇ ਸਾਰੇ MLA ਨੂੰ ਕਹਿਣਾ ਚਾਹੁੰਦਾ, ਝਾੜੂ ਵਾਲਿਆਂ ਦੇ ਨੂੰ, ਧਿਆਨ ਨਾਲ ਗੱਲ ਸੁਣ ਲਓ। ਅੱਜ ਤੁਹਾਡੇ ਵਿੱਚੋਂ ਇੱਕ ਬੰਦਾ ਨਿਕਲ ਕੇ ਆਇਆ, ਸਾਰੇ ਜਾਣੇ ਉਹਦੇ ਨਾਲ ਪੈਰ ਡਾ ਕੇ ਖੜ੍ਹ ਜਾਓ। ਜੇ ਤੁਸੀਂ ਚਾਹੁੰਦੇ ਹੋ ਵੀ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜੁੱਤੀਆਂ ਨਾ ਪੈਣ, ਨਹੀਂ ਤੁਹਾਡੇ ਤੇ ਜੁੱਤੀਆਂ ਇੰਨੀਆਂ ਭੈੜੀਆਂ ਪੈਣਗੀਆਂ ਕਿ ਤੁਸੀਂ ਯਾਦ ਰੱਖੋਗੇ ਤੁਹਾਡੇ ਨਾਲ ਬਣਨਾ ਕੀ ਹੈ। ਤੁਸੀਂ ਜੋ ਇਸ ਸਮੇਂ ਪੰਜਾਬ ਨਾਲ ਕਰਨ ਤੇ ਲੱਗੇ ਹੋਏ ਹੋ, ਤੁਹਾਡੇ ਨਾਲ ਬਹੁਤ ਭੈੜੀ ਬੁਰੀ ਹੋਣੀ ਹੈ। ਅਕਾਲੀ, ਕਾਂਗਰਸੀ, ਇਹ ਤਾਂ ਹਜੇ ਆਪਣਾ ਕੁਛ ਨਾ ਬਚਾ ਲੈਣਗੇ ਆਪਣੇ ਆਪ ਨੂੰ, ਪਰ ਤੁਹਾਡੇ ਨਾਲ ਬਹੁਤ ਭੈੜੀ ਹੋਣੀ ਹੈ। ਇਹ ਮੈਂ ਤੁਹਾਨੂੰ ਗੱਲ ਲਿਖ ਕੇ ਦਿੰਦਾ। ਜੇ ਤੁਸੀਂ ਸਾਰੇ ਜਾਣੇ ਅੱਜ ਨਾ ਡਟ ਕੇ ਖੜੇ, ਸਾਰੇ ਅਸਤੀਫੇ ਤੁਸੀਂ ਦਿਓ, ਤੁਸੀਂ ਸਾਰਿਆਂ ਨੂੰ ਤੁਹਾਨੂੰ ਛੱਡਣਾ ਚਾਹੀਦਾ। ਇਹ ਦਿੱਲੀ ਦੀ ਜਿਹੜੀ ਬਗਾਵਤ ਤੇ ਤੁਹਾਡਾ ਕੇਜਰੀਵਾਲ ਕੀ ਬਿਆਨ ਦੇ ਰਿਹਾ? ਤੁਹਾਡਾ ਕੇਜਰੀਵਾਲ ਜਿਹੜਾ ਤੁਹਾਡਾ ਭਾਪਾ ਹੈ, ਕੇਜਰੀਵਾਲ ਤੁਹਾਡਾ ਭਾਪਾ ਕੀ ਬਿਆਨ ਦੇ ਰਿਹਾ ਆ ਕਿ ਮੈਂ ਜੀ ਸਾਰੇ ਆਪਣਾ ਦਿੱਲੀ ਦੇ ਘਰਾਂ ਦੇ ਵਿੱਚੋਂ, ਸਾਰੇ ਦਿੱਲੀ ਦੇ ਵਿੱਚੋਂ ਘਰਾਂ 'ਚ ਜਾ ਕੇ ਮੈਂ ਰਾਸ਼ਨ ਇਕੱਠਾ ਕਰੂੰ। ਪੰਜਾਬ ਲਈ ਰਾਸ਼ਨ ਇਕੱਠਾ ਕਰੇਂਗਾ ਤੂੰ? ਪੰਜਾਬ ਲਈ ਰਾਸ਼ਨ ਇਕੱਠਾ ਕਰੇਂਗਾ? ਸਮਝ ਨਹੀਂ ਆਉਂਦੀ ਯਾਰ, ਜਿਹੜੇ ਨੇ ਤੈਨੂੰ ਕੋਈ ਪੁੱਛਣ ਵਾਲੇ, ਤੈਨੂੰ ਪੰਜਾਬ ਨੇ ਸਿਰ ਤੇ ਬਿਠਾ ਤਾ, ਤੂੰ ਪੰਜਾਬ ਲਈ ਰਾਸ਼ਨ ਇਕੱਠਾ ਕਰੇਂਗਾ? ਹੈ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ, ਪੂਰੀ ਦੁਨੀਆ ਨੂੰ ਚਲਾਉਂਦਾ ਪੰਜਾਬ, ਤੂੰ ਉਹਦੇ ਲਈ ਰਾਸ਼ਨ ਇਕੱਠਾ ਕਰੇਂਗਾ? ਹੈ ਤੂੰ ਜਿਹੜੀ ਗੱਲ ਕਰਨ ਵਾਲੀ ਆ ਉਹ ਗੱਲ ਕਰ। ਅੱਜ ਤੇਰੇ ਕੋਲੇ ਘੱਟੋ ਘੱਟ 7 ਤਾਂ ਤੇਰੇ ਕੋਲੇ ਰਾਜ ਸਭਾ ਮੈਂਬਰ ਨੇਗੇ। ਆ ਰਾਘਵ ਚੱਡੇ ਵਰਗਿਆਂ ਨੂੰ ਕਹਿ ਅਸਤੀਫੇ ਦੇਣ, ਉੱਥੇ ਜਾ ਕੇ ਧਰਨਾ ਲਾਉਣ। ਜਿਹੜੀ ਤੇਰੀ ਰਾਘਵ ਚੱਡੇ ਵਰਗੇ ਤੁਰੇ ਫਿਰਦੇ ਨੇ, ਉਹਨਾਂ ਨੂੰ ਗੱਲ ਕਹਿ। ਆ ਜਿਹੜਾ ਕਿ ਤੇਰੇ ਚੁਣੇ ਹੋਏ ਨੇ ਨਾ, ਜਿਹੜੇ ਤੇਰੇ ਰਾਜ ਸਭਾ ਮੈਂਬਰ ਨੇਗੇ, MP ਚੁਣੇ ਹੋਏ ਨੇ, ਇਹਨਾਂ ਨੂੰ ਗੱਲ ਕਹਿ ਕਿ ਜਿਹੜਾ ਸੈਂਟਰ ਗੌਰਮੈਂਟ ਸਾਡਾ ਪੈਸਾ ਨਹੀਂ ਦੇ ਰਹੀ, ਉਸ ਪੈਸੇ ਦੀ ਗੱਲਬਾਤ ਕਰਨ। ਸੈਂਟਰ 60,000 ਕਰੋੜ ਰੁਪਇਆ ਰੋਕੀ ਖੜੀ ਹੈ, ਮੈਂ ਆ ਕੇ ਘਰਾਂ ਦੇ ਵਿੱਚੋਂ ਇਕੱਠਾ ਕਰਕੇ ਲੈ ਕੇ ਜਾਊਂ ਰਾਸ਼ਨ ਪਾਣੀ। ਲੈ ਕੀ ਡਰਾਮਾ ਪੰਜਾਬ ਨਾਲ ਇਹ ਇਕੱਲੇ ਕਰਨ ਤੇ ਲੱਗੇ ਹੋਏ ਨੇ ਯਾਰ। ਇਹ ਕਿਵੇਂ ਪੰਜਾਬ ਨੂੰ ਬੇਵਕੂਫ ਬਣਾ ਰਹੇ ਨੇਗੇ। ਜਿਹੜੀ ਹੁਣ ਇਹ ਸੈਂਟਰ ਅੱਗੇ ਕਿਉਂ ਨਹੀਂ ਬੋਲਦਾ ਕੇਜਰੀਵਾਲ ਤੇ ਕੇਜਰੀਵਾਲ ਦੀ ਜੁੰਡਲੀ ਕਿਉਂ ਨਹੀਂ ਬੋਲ ਰਹੀ? ਕਾਰਨ ਕੀ ਹੈ? ਕਿਉਂਕਿ ਇਹਨਾਂ ਦੇ ਵੀ ਪਰਚੇ ਹੋਏ ਹੋਏ ਨੇਗੇ। ਮਨੀਸ਼ ਸਿਸੋਦੀਆ ਬੋਲ ਕੇ ਦਿਖਾਵੇ, ਕੇਜਰੀਵਾਲ ਬੋਲ ਕੇ ਦਿਖਾਵੇ, ਹੋਰ ਉਹਨਾਂ ਨੇ ਜਿੰਨੀ ਵੀ ਜੁੰਡਲੀ ਆ ਬੋਲ ਕੇ ਦਿਖਾਵੇ ਕਿ ਸੈਂਟਰ ਗੌਰਮੈਂਟ ਅੱਗੇ। ਜਿਹੜੇ ਇਹਨਾਂ ਦੇ ਪਰਚੇ ਕਰੇ ਸੀ ਨਾ, ਉਹ ਪਰਚੇ ਨਾਨੀ ਯਾਦ ਕਰਾਉਂਦੀ ਆ। ਮੰਗ ਕੇ ਦਿਖਾਉਣ 60,000 ਕਰੋੜ ਰੁਪਈਆ ਜਿਹੜਾ ਸਾਡਾ ਰੋਕੀ ਖੜੀ ਆ ਸੈਂਟਰ ਗੌਰਮੈਂਟ। ਨਹੀਂ ਮੰਗ ਸਕਦੇ। ਚਿੱਠੀਆਂ ਲਿਖਤੀਆਂ ਜੀ ਅਸੀਂ, ਚਿੱਠੀਆਂ ਲਿਖ ਕੇ ਸਾਡੇ ਉਹ ਪੈਸੇ ਲੈ। ਵਾਹ ਓਏ ਤੁਹਾਡੇ ਮਾਂ ਦੇ ਪੁੱਤੋ, ਚਿੱਠੀਆਂ ਨਾਲ ਪੈਸੇ ਤੁਹਾਨੂੰ ਦੇਊਗੀ ਸੈਂਟਰ ਸਰਕਾਰ। ਇਸ ਕਰਕੇ ਇਹਨਾਂ ਨੂੰ ਹੀ ਮੇਰੀ ਬੇਨਤੀ ਆ ਸਾਰੇ ਲੋਕਾਂ ਨੂੰ, ਜਿੰਨੇ ਵੀ ਤੁਸੀਂ ਮੇਰੀ ਇਸ ਗੱਲਬਾਤ ਨੂੰ ਸੁਣ ਰਹੇ ਹੋ, ਆਪਾਂ ਨੂੰ ਸਾਰਿਆਂ ਨੂੰ ਅੱਜ ਜਿਹੜਾ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਹੋ ਕਿ ਅਸੀਂ ਪੰਜਾਬ ਨੂੰ ਉੱਪਰ ਲੈ ਕੇ ਜਾਣਾ, ਨਹੀਂ ਤਾਂ ਪੰਜਾਬ ਐਵੇਂ ਜਿਕਰੂ ਹੜ੍ਹਾਂ ਨਾਲ ਮਰੂਗਾ, ਪੰਜਾਬ ਦੀ ਬਹੁਤ ਵੱਡੀ ਬਰਬਾਦੀ ਹੋਣੀ ਆ। ਜਿੰਨਾ ਟਾਈਮ ਸਾਡੇ ਖੇਤਰੀ ਲੋਕ ਖੇਤਰ ਦੀ ਗੱਲ ਨਹੀਂ ਕਰਦੇ, ਪੰਜਾਬ ਦੀ ਗੱਲ ਨਹੀਂ ਕਰਦੇ, ਸਾਡੇ ਜਿਹੜੀ ਕਿ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਹੜੀ ਸੈਂਟਰ ਦੀ ਜਿਹੜੀ ਦਿੱਲੀ ਦੇ ਵਿੱਚ ਬੈਠੇ ਨੇਗੇ ਕੇਜਰੀਵਾਲ ਵਰਗੇ, ਸਾਡੇ ਇਹ ਰਾਜਨੀਤੀ ਨਹੀਂ ਚੱਲ ਸਕਦੀ ਪੰਜਾਬ ਦੇ ਵਿੱਚ। ਜਦੋਂ ਇਹ ਰਾਜਨੀਤੀ ਤੋਂ ਲੋਕ ਦੂਰ ਹੋ ਜਾਣਗੇ ਤਾਂ ਕਿਤੇ ਜਾ ਕੇ ਜਿਹੜਾ ਪੰਜਾਬ ਦਾ ਸੁਧਾਰ ਹੋ ਸਕਦਾ। ਇਹ ਆਪਣੇ ਦਿਮਾਗ ਦੇ ਵਿੱਚ ਗੱਲ ਫਿੱਟ ਕਰ ਲਿਓ। ਸਾਡੇ ਪੰਜਾਬ ਦਾ ਓਨਾ ਟਾਈਮ ਕੱਖ ਨਹੀਂ ਬਣ ਸਕਦਾ। ਇਸ ਦੇ ਵਿੱਚੋਂ ਸਾਰੇ ਜਾਣੇ ਇਹਨਾਂ ਦੇ 92 ਦੇ ਜਿਹੜੇ ਰਹਿ ਗਏ ਆ ਐਮਐਲਏ, ਸਾਰੇ ਇਸ ਝੁੰਡਲੇ ਚੋਂ ਬਾਹਰ ਆਇਓ, ਨਹੀਂ ਤੁਹਾਡੇ ਉਹ ਛਿੱਤਰ ਪੈਣੇ ਆ ਕਿ ਤੁਸੀਂ ਯਾਦ ਰੱਖੋਗੇ। ਅੱਜ ਤੁਹਾਡੇ ਵਿੱਚੋਂ ਇੱਕ ਬੰਦਾ ਨਿੱਤਰ ਕੇ ਆਇਆ, ਅੱਜ ਉਹਦੇ ਨਾਲ ਖੜ ਜਾਓ, ਚੰਗੇ ਰਹੋਗੇ, ਨਹੀਂ ਤੁਹਾਡੇ ਛਿੱਤਰ ਬਹੁਤ ਭੈੜੇ ਪੈਣਗੇ। ਇਹ ਮੈਂ ਸਾਰੇ ਐਮਐਲਏ ਨੂੰ ਕਹਿਣਾ ਚਾਹੁੰਦਾ।